हाँ जी मैम, क्या कहना चाहते हो मैम, जो आज मेडिकल कैंप भी लगाया और ब्लड कैंप भी लगाया?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਨਵਦੀਪ ਕੌਰ, ਲਾਈਫ ਲਾਈਨ ਫਾਊਂਡੇਸ਼ਨ ਦੀ ਇੱਕ ਪਾਰਟ ਚੋਂ ਬੋਲ ਰਹੀ ਹਾਂ। ਅੱਜ ਸਾਡੇ ਇੱਥੇ ਮੈਡੀਕਲ ਕੈਂਪ ਲਗਾਇਆ ਗਿਆ ਹੈ, ਜਿਹਦੇ ਵਿੱਚ ਆਈਜ਼ ਦੀ OPD, ਜਿਹਦੇ ਵਿੱਚ ਹਾਲੇ ਤੱਕ 135 ਪੇਸ਼ੈਂਟਸ ਅਸੀਂ ਦੇਖ ਚੁੱਕੇ ਹਾਂ। Dental OPD and physiotherapy OPD ਚੱਲ ਰਹੀ ਹੈ। ਆਰਥੋ ਦੇ ਵੀ ਸਪੈਸ਼ਲਿਸਟ ਕਲਿਆਣ ਹਸਪੀਟਲ ਤੋਂ ਆਏ ਨੇ ਤੇ ਉਹਨਾਂ ਨੇ ਵੀ ਕਾਫੀ ਅੱਛੇ ਤਰ੍ਹਾਂ ਦੇ ਨਾਲ ਪੇਸ਼ੈਂਟਸ ਦੀ ਦੇਖਭਾਲ ਕੀਤੀ ਹੈ, ਉਹਨਾਂ ਦੇ ਬਾਰੇ ਟਰੀਟਮੈਂਟ ਵਗੈਰਾ ਬਾਰੇ ਕੋਰਸਿਸ ਦੱਸੇ ਨੇ। ਰੈਦਰ ਦੈਨ ਜਿਹੜੇ ਸਾਡੀ ਆਈਜ਼ ਦੀ OPD ਚੱਲ ਰਹੀ ਹੈ, ਉਹਨਾਂ ਦੇ ਕੱਲ੍ਹ ਅਸੀਂ ਫ੍ਰੀ ਕੈਟਰੈਕਟ ਤੇ ਚਿੱਟਾ ਮੋਤੀਆ ਦੇ ਆਪਰੇਸ਼ਨਸ ਵੀ ਕਰਵਾ ਰਹੇ ਹਾਂ। ਜਿਹੜੇ ਨੀਡੀ ਪੇਸ਼ੈਂਟਸ ਨੇ, ਉਹਨਾਂ ਨੂੰ ਫ੍ਰੀ ਆਫ ਕਾਸਟ ਵੀ ਆ ਫੈਸਿਲਿਟੀ ਅਵੇਲੇਬਲ ਹੋ ਰਹੀ ਹੈ। ਹਾਂਜੀ, ਤੇ ਆ ਜਿਹੜਾ ਸਾਡਾ ਮੈਡੀਕਲ ਕੈਂਪ ਹੈ, ਇਹ ਸਾਰਾ ਦਾ ਸਾਰਾ ਅਸੀਂ ਜਿਹੜੇ ਆਪਣੇ ਚਾਰ ਸਾਹਿਬਜ਼ਾਦੇ ਦੇ ਨਾਮ ਦੇ ਉੱਤੇ ਆਪਾਂ ਉਹਨਾਂ ਨੂੰ ਡਿਵੋਟ ਕਰ ਰਹੇ ਹਾਂ, ਉਹਨਾਂ ਦੀ ਯਾਦ ਦੇ ਵਿੱਚ ਆ ਰੱਖਿਆ ਜਾ ਰਿਹਾ ਵਾ, ਜੋ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਚੀਜ਼ ਦੇ ਜੋ ਚਲਾਈ ਗਈ ਹੈਗੀ ਹੈ ਕਿ ਨੀਡੀ ਪੇਸ਼ੈਂਟਸ ਨੂੰ ਆਹ ਵਾਲੇ ਹੈਲਥ ਕੇਅਰ ਡਿਪਾਰਟਮੈਂਟ ਦੇ ਵਿੱਚ ਜੋ ਪੇਸ਼ੈਂਟਸ ਲੈਕ ਕਰਦੇ ਨੇ, ਅਸੀਂ ਉਹਨਾਂ ਨੂੰ ਤਾਂ ਉਹਨਾਂ ਦੇ ਵਿੱਚ ਕੰਟਰੀਬਿਊਟ ਕਰੀਏ, ਉਹਨਾਂ ਨੂੰ ਹੈਲਪ ਕਰੀਏ।
ਮੈਮ, ਇਹ ਟੋਟਲੀ ਫ੍ਰੀ ਹੈ, ਸਾਰਾ ਕੁਝ ਫ੍ਰੀ ਹੈ ਜੀ?
ਸਾਰਾ ਕੁਝ ਆਪਣਾ ਫ੍ਰੀ ਆਫ ਕਾਸਟ ਚੱਲ ਰਿਹਾ ਵਾ।
ਮੈਮ, ਕੋਈ ਲੋੜਵੰਦ ਹੈ ਤਾਂ ਕਿਸ ਤਰ੍ਹਾਂ ਤੁਹਾਡਾ ਸੰਪਰਕ ਕਰੇ, ਮਾੜਾ ਦੱਸ ਦਿਓ ਜੀ।
ਸਾਡੇ ਜਿਹੜੇ ਸੰਪਰਕ ਦੇ ਉਹ ਹੈਗੇ ਨੇ, ਅਗਰ ਤੁਹਾਨੂੰ ਬਲੱਡ ਦੀ ਨੀਡ ਹੈ ਤਾਂ ਤੁਸੀਂ ਸਾਡੇ ਕਿਸੇ ਵੀ ਸੈਂਟਰ 'ਚ ਆ ਕੇ ਇੱਕ ਤਾਂ ਵਿਜ਼ਿਟ ਕਰ ਸਕਦੇ ਹੋ। ਸਾਡਾ ਸੈਂਟਰ ਸੇਖੇਵਾਲ ਰੋਡ ਦੇ ਉੱਤੇ ਹੈਗਾ ਵਾ, ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਹੈ ਤੇ ਸ਼ਿਵਪੁਰੀ ਚੌਂਕ ਦੇ ਬਿਲਕੁਲ ਨੇੜੇ ਪੈਂਦਾ ਵਾ। ਪਰ ਤੁਹਾਨੂੰ ਕੰਟੈਕਟ ਨੰਬਰ ਤੁਹਾਨੂੰ ਅਸੀਂ ਡਿਸਪਲੇ ਵੀ ਕਰ ਦਾਂਗੇ, ਅਵੇਲੇਬਿਲਟੀ ਕਰਵਾ ਦਾਂਗੇ, ਤੁਹਾਨੂੰ ਡਿਸਪਲੇ ਹੋ ਵੀ ਜਾਣਗੇ। ਤੇ ਅਗਰ ਕਿਸੇ ਪੇਸ਼ੈਂਟ ਨੂੰ ਅਗਰ ਉਹ ਫ੍ਰੀ ਆਫ ਕਾਸਟ ਮੈਡੀਸਿਨਸ ਲੈਣਾ ਚਾਹੁੰਦਾ ਵਾ, ਸਾਰਾ ਕੁਝ ਲੈਣਾ ਚਾਹੁੰਦਾ ਵਾ, ਉਹ ਸਾਡੇ ਸੈਂਟਰ ਦੇ ਵਿੱਚ ਆ ਕੇ ਫ੍ਰੀ ਆਫ ਕਾਸਟ ਦਵਾਈਆਂ ਫ੍ਰੀ ਦੇ ਵਿੱਚ ਆਪਾਂ ਲੰਗਰ ਲਗਾਉਂਦੇ ਹਾਂ ਤੇ ਉਹ ਸਾਰੀ ਹੈਲਥ ਕੇਅਰ ਫੈਸਿਲਿਟੀਜ਼, ਚਾਹੇ ਐਕਸ-ਰੇ ਹੈ, ਲੈਬੋਰਟਰੀ ਦੇ ਟੈਸਟ ਹੋ ਜਾਣ, ਬਲੱਡ ਟੈਸਟ ਹੋ ਜਾਣ, ਉਹ ਵੀ ਪ੍ਰੋਵਾਈਡ ਕਰਾਉਂਦੇ ਹਾਂ।
ਲੁਧਿਆਣਾ ਵਾਸੀਆਂ ਨੂੰ ਕੀ ਖਾਸ ਮੈਸੇਜ ਦੋਗੇ?
ਲੁਧਿਆਣਾ ਵਾਸੀਆਂ ਨੂੰ ਆਹੀ ਕਰਾਂਗੇ ਕਿ ਆਪਣੇ ਜਿਹੜੇ ਆਸ-ਪਾਸ ਦੇ ਲੋਕ ਨੇ, ਉਹਨਾਂ ਨੂੰ ਵੱਧ ਚੜ੍ਹ ਕੇ ਇਸ ਚੀਜ਼ਾਂ ਬਾਰੇ ਅਵੇਅਰ ਕੀਤਾ ਜਾਵੇ ਕਿ ਆਪਾਂ ਬਲੱਡ ਡੋਨੇਟ ਕਰੀਏ। ਅਸੀਂ ਹਰ 3 ਟੂ 4 ਮੰਥਸ ਤੋਂ ਬਾਅਦ ਆਪਾਂ ਬਲੱਡ ਡੋਨੇਟ ਕਰ ਸਕਦੇ ਹਾਂ। ਇਹ ਬਹੁਤ ਜ਼ਿਆਦਾ ਇੱਕ ਤਰ੍ਹਾਂ ਦੀ ਮਿਥ ਹੈ ਕਿ ਬਲੱਡ ਡੋਨੇਟ ਨਹੀਂ ਕਰਨਾ ਚਾਹੀਦਾ ਇਹਨਾਂ ਦੇ, but it's totally a myth. ਤੇ ਤੁਸੀਂ ਬਾਰ-ਬਾਰ ਬਲੱਡ ਡੋਨੇਟ ਕਰੋ, ਤੁਹਾਡਾ ਖੁਦ ਦਾ ਇੱਕ ਤੁਹਾਡਾ ਕੋਲੈਸਟਰੋਲ, ਤੁਹਾਡਾ BP ਕਾਫੀ ਜ਼ਿਆਦਾ ਕੰਟਰੋਲ 'ਚ ਰਹਿੰਦਾ। ਡਾਇਬਟੀਜ਼ ਵਰਗੇ ਪੇਸ਼ੈਂਟਸ ਕਈ ਵਾਰੀ ਕਹਿੰਦੇ ਨੇ ਕਿ ਉਹਨਾਂ ਨੂੰ ਨਹੀਂ, ਬਟ ਅਗਰ ਉਹਨਾਂ ਦੀ ਕੰਟਰੋਲਡ ਡਾਇਬਟੀਜ਼ ਨੇ, ਉਹ ਬਲੱਡ ਡੋਨੇਟ ਕਰਕੇ ਆਪਣੀ ਹੈਲਥ ਨੂੰ ਹੋਰ ਅੱਛੇ ਕਰ ਸਕਦੇ ਨੇ।
Thank you, thank you ma'am. ਹਾਂਜੀ ਭਾਜੀ, ਕੀ ਨਾਮ ਆ ਸਰ, ਕੀ ਕਹਿਣਾ ਚਾਹੁੰਦੇ ਹੋ, ਕਿਹੜੀ ਜਗ੍ਹਾ ਬਲੱਡ ਕੈਂਪ ਲਗਾਇਆ?
ਦਾਸ ਦਾ ਨਾਮ ਪਰਵਿੰਦਰ ਸਿੰਘ ਹੈ ਜੀ। ਅੱਜ ਦਾ ਜਿਹੜਾ ਕੈਂਪ ਤੁਸੀਂ ਦੇਖ ਰਹੇ ਹੋ, ਇਹ 26 ਦਸੰਬਰ ਦਾ ਦਿਨ ਹੈ ਅੱਜ, ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਮੁੱਖ ਰੱਖ ਕੇ ਅੱਜ ਲਾਈਫ ਲਾਈਨ ਫਾਊਂਡੇਸ਼ਨ ਵੱਲੋਂ ਇਹ ਕੈਂਪ ਲਾਇਆ ਜਾ ਰਿਹਾ ਹੈ, ਜੋ ਮਨੁੱਖਤਾ ਦੀ ਸੇਵਾ ਲਈ ਹੈ।
ਤੇ ਇਹ ਰਕਤਦਾਨ ਜਿਹੜਾ ਬਲੱਡ ਡੋਨੇਸ਼ਨ ਹੈ ਜੀ, ਇਹ ਸਭ ਤੋਂ ਵੱਡੀ ਸੇਵਾ ਹੈ। ਪਰਮਾਤਮਾ ਨੇ ਸਾਨੂੰ ਫ੍ਰੀ ਬਖਸ਼ਿਸ਼ ਕੀਤਾ, ਸਾਡੇ ਅੰਦਰ ਬਣ ਰਿਹਾ, ਪਰ ਜਿਹੜਾ ਲੋੜਵੰਦ ਹੈ, ਜਿਹਨੂੰ ਲੋੜ ਹੈ, ਉਹਦੇ ਵਾਸਤੇ ਇਹਦੀ ਕੀਮਤ ਬਹੁਤ ਹੈ। ਤੇ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਜਿਹੜੇ ਆ ਗਏ ਨੇ ਬਲੱਡ ਡੋਨੇਟ ਕਰਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਜਿਹੜੇ ਨਹੀਂ ਪਹੁੰਚੇ, ਉਹ ਪਲੀਜ਼ ਇਸ ਵੀਡੀਓ ਨੂੰ ਦੇਖ ਕੇ ਜਲਦੀ ਤੋਂ ਜਲਦੀ ਪਹੁੰਚੋ, ਤਾਂ ਕਿ ਤੁਹਾਡਾ ਦਿੱਤਾ ਹੋਇਆ, ਪਰਮਾਤਮਾ ਵੱਲੋਂ ਤੁਹਾਨੂੰ ਬਖਸ਼ਿਆ ਹੋਇਆ ਖੂਨ ਦੀ ਇੱਕ ਇੱਕ ਬੂੰਦ ਉਹ ਕਿਸੇ ਦੇ ਕੰਮ ਆ ਸਕੇ। ਮੈਂ ਇਹੀ ਕਹਿਣਾ ਚਾਹੂੰਗਾ ਜੀ, ਇਹ ਲਾਈਫ ਲਾਈਨ ਫਾਊਂਡੇਸ਼ਨ ਸ਼ੇਖੇਵਾਲ ਦੇ ਵਿੱਚ ਜਿਹੜੀ ਹੈ ਹਸਪੀਟਲ, ਉੱਥੇ ਹੀ ਇਹ ਕੈਂਪ ਚੱਲ ਰਿਹਾ ਜੀ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਸਟ ਟਾਈਮ ਜਿਹੜਾ ਬਲੱਡ ਦਿੱਤਾ ਵਾ?
ਮੇਰਾ ਨਾਮ ਪ੍ਰਥਮ ਜੈਨ ਹੈ। ਵਧੀਆ ਲੱਗ ਰਿਹਾ ਬਲੱਡ ਦੇ ਕੇ ਇੱਦਾਂ ਸਾਨੂੰ ਬਹੁਤ ਖੁਸ਼ੀ ਹੈਗੀ। ਇੱਦਾਂ ਸਾਹਿਬਜ਼ਾਦੇ ਦੀ ਸ਼ਹੀਦੀ 'ਤੇ ਅਸੀਂ ਬਲੱਡ ਦੇ ਸਕੇ, ਬਹੁਤ ਖੁਸ਼ੀ ਹੋਈ ਸਾਨੂੰ ਦੇ ਕੇ।
ਲਾਈਫ ਲਾਈਨ ਫਾਊਂਡੇਸ਼ਨ ਜਿਹੜੇ ਕਿਤੇ ਉਪਰਾਲੇ ਕਰਦੇ ਨੇ, ਉਹ ਇੱਕ ਸਮਾਜ ਸੇਵਾ ਜਾਂ ਉਹ ਕਰ ਰਹੇ ਨੇ, ਕਿੱਦਾਂ ਦੇਖਦੇ ਜੀ?
ਹਾਂਜੀ। ਹਾਂਜੀ। ਸਾਨੂੰ ਬਹੁਤ ਵਧੀਆ ਜੀ, ਬਹੁਤ ਵਧੀਆ ਕੰਮ ਕਰ ਰਹੇ ਲਾਈਫ ਲਾਈਨ ਫਾਊਂਡੇਸ਼ਨ ਲਈ ਕਿ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ 'ਤੇ ਇਹਨਾਂ ਲਗਾਇਆ। ਸਾਨੂੰ ਵੀ ਬਹੁਤ ਖੁਸ਼ੀ ਇੱਥੇ ਬਲੱਡ ਦੇ ਕੇ। ਲਾਈਫ ਲਾਈਨ ਫਾਊਂਡੇਸ਼ਨ ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਪਹਿਲੀ ਵਾਰ ਦਿੱਤਾ ਬਲੱਡ?
ਹਾਂਜੀ।
ਕਿੱਦਾਂ ਦਾ ਲੱਗਿਆ?
ਬਹੁਤ ਵਧੀਆ ਲੱਗਿਆ ਜੀ, ਬਹੁਤ ਖੁਸ਼ੀ ਹੈ। ਹਾਂਜੀ।
ਬਲੱਡ ਦੇਣਾ ਚਾਹੀਦਾ?
ਹਾਂਜੀ, ਬਹੁਤ ਜ਼ਰੂਰੀ ਦੇਣਾ ਚਾਹੀਦਾ ਜੀ, ਬਲੱਡ ਦੇਣਾ ਬਹੁਤ ਜ਼ਰੂਰੀ ਚਾਹੀਦਾ।
ਜਿਹੜੀ ਲੋਕ ਡਰਦੇ ਨੇ ਬਲੱਡ ਦੇਣ ਤੋਂ, ਕੀ ਮੈਸੇਜ?
ਨਹੀਂ, ਕੋਈ ਡਰਨ ਵਾਲੀ ਗੱਲ ਹੈ ਹੀ ਨਹੀਂ, ਕੋਈ ਡਰਨ ਵਾਲੀ ਗੱਲ ਨਹੀਂ ਹੈ।
ਉਹਨਾਂ ਲਈ ਮੈਸੇਜ ਦਿਓ ਨਾ।
ਬਹੁਤ ਵਧੀਆ ਇਹਨਾਂ ਨੇ ਸਿਸਟਮ ਕੀਤਾ, ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ।
ਕਈ ਬਿਮਾਰੀਆਂ ਤੋਂ ਮੁਕਤ ਹੁੰਦਾ ਬੰਦਾ ਬਲੱਡ ਦੇਣ ਦੇ ਨਾਲ।
ਹਾਂਜੀ, ਬਹੁਤ, ਹਾਂਜੀ, ਆਪਣੇ ਸਰੀਰ ਤੋਂ ਬਲੱਡ ਨਿਕਲਦਾ, ਨਵਾਂ ਬਲੱਡ ਬਣਦਾ, ਉਹਦੇ ਨਾਲ ਹੀ ਕਈ ਬਿਮਾਰੀਆਂ ਦਾ।
ਵੈਸੇ ਵੀ ਇਹ ਯੰਗ ਬਲੱਡ ਹੈ।
ਹਾਂਜੀ।
ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਹੈ?
ਵੱਧ ਤੋਂ ਵੱਧ ਬਲੱਡ ਡੋਨੇਟ ਕਰਨਾ ਚਾਹੀਦਾ, ਆਪਣੇ ਸਰੀਰ ਤੋਂ ਬਿਮਾਰੀਆਂ ਦਾ ਖਤਮ ਹੁੰਦੀਆਂ ਰੋਗ।
ਕਿਹੜੀ ਜਗ੍ਹਾ ਲਗਾਇਆ ਗਿਆ ਅੱਜ?
ਇਹ ਅੱਜ ਲਾਈਫ ਲਾਈਨ ਫਾਊਂਡੇਸ਼ਨ ਸ਼ਿਵਪੁਰੀ ਰੋਡ ਲਗਾਇਆ ਗਿਆ ਜੀ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਇਹ 26ਵਾਂ blood donation camp life line foundation Sekhewal ਵਿਖੇ ਲਗਾਇਆ ਜਾ ਰਿਹਾ ਹੈ ਤੇ ਜਿਸ ਦੇ ਵਿੱਚ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਵੀ ਸਾਰੇ ਇਲਾਕੇ ਦੇ ਜੋ ਬਲੱਡ ਡੋਨਰਸ ਨੇ, ਪਹੁੰਚ ਕੇ ਆਪਣਾ ਬਲੱਡ ਡੋਨੇਟ ਕਰ ਰਹੇ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਲਾਈਫ ਲਾਈਨ ਫਾਊਂਡੇਸ਼ਨ ਵੱਲੋਂ ਤੇ ਅੱਗੇ ਇਹੀ ਬੇਨਤੀ ਕਰਦੇ ਹਾਂ ਵੀ ਜੋ ਵੀ ਹੁਣ ਸਮੇਂ ਬਚਿਆ ਹੈ, ਉਹਦੇ ਵਿੱਚ ਤੁਸੀਂ ਪਹੁੰਚ ਕੇ ਇਹ ਬਲੱਡ ਡੋਨੇਸ਼ਨ ਨੂੰ ਹੋਰ ਸਕਸੈਸਫੁਲ ਕਰੋ, ਤਾਂ ਜੋ ਇਹ ਜਿਹੜੇ ਅੱਜ ਦੇ ਟਾਈਮ ਦੇ ਵਿੱਚ ਹਸਪੀਟਲਾਂ ਦੇ ਵਿੱਚ ਬਲੱਡ ਦੀ ਘਾਟ ਬਣੀ ਹੋਈ ਆ, ਉਸ ਨੂੰ ਪੂਰਤੀ ਕੀਤੀ ਜਾ ਸਕੇ। ਸੋ ਇਹੀ ਬੇਨਤੀ ਹੈ ਜੀ, ਵੱਧ ਚੜ੍ਹ ਕੇ ਹਿੱਸਾ ਲਵੋ ਤੇ ਇਹ ਸਮਾਜ ਸੇਵਾ ਦੇ ਵਿੱਚ ਜੋ ਕਾਰਜ ਚੱਲ ਰਹੇ ਨੇ, ਉਹਦੇ 'ਚ ਆਪਣਾ ਭਰਪੂਰ ਸਹਿਯੋਗ ਦਿਓ।
ਸਰ, ਜਿਹੜੇ ਲੋੜ ਹੈ ਕਿਸੇ ਲੋੜਵੰਦ ਨੂੰ, ਤਾਂ ਸਰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਸ ਤਰ੍ਹਾਂ ਤੁਹਾਡਾ ਸੰਪਰਕ ਹੈ ਕੋਈ ਜਿਹੜਾ ਬਲੱਡ?
ਹਾਂਜੀ, ਲਾਈਫ ਲਾਈਨ ਫਾਊਂਡੇਸ਼ਨ ਦੇ ਜਿਤਨੇ ਵੀ ਨੀਚੇ ਨੰਬਰ ਸਕਰੋਲ ਕੀਤੇ ਜਾਂਦੇ ਨੇ, 5 ਤੋਂ 6 ਨੰਬਰ ਸਕਰੋਲ ਕੀਤੇ ਜਾਂਦੇ ਨੇ, ਉਹਨਾਂ ਦੇ ਉੱਤੇ ਤੁਸੀਂ ਆਪਣੀ ਜੋ ਵੀ ਪਰਚੀ ਡਾਕਟਰ ਸਾਹਿਬ ਵੱਲੋਂ ਰਿਕਮੈਂਡਡ ਹੁੰਦੀ ਹੈ ਵੀ ਇਹ ਪੇਸ਼ੈਂਟ ਨੂੰ ਆਹ ਬਲੱਡ ਗਰੁੱਪ ਚਾਹੀਦਾ ਤੇ ਉਹ ਪਰਚੀ WhatsApp ਕਰ ਦਿੱਤੀ ਜਾਵੇ। ਸੋ ਉਹ ਪਰਚੀ ਦੇ ਅਕੋਰਡਿੰਗ ਹੀ ਅਸੀਂ ਉਸ ਜਿਹੜਾ ਪੇਸ਼ੈਂਟ ਦੀ ਨੀਡੀ ਪੇਸ਼ੈਂਟ ਦੀ ਆ, ਉਸ ਹਸਪੀਟਲ ਨੂੰ ਅਸੀਂ ਬਲੱਡ ਪੂਰਤੀ ਕਰਾ ਦਿੰਦੇ ਹਾਂ। ਤੇ ਅਗਰ ਉਹ ਇਸ ਤਰ੍ਹਾਂ ਵੀ ਨਹੀਂ ਹੈ ਤਾਂ ਲਾਈਫ ਲਾਈਨ ਫਾਊਂਡੇਸ਼ਨ ਵਿਖੇ ਸਾਡੇ ਕੋਲ ਬਲੱਡ ਕਾਰਡ ਬਲੱਡ ਮਨੀ ਦੇ ਰੂਪ ਵਿੱਚ ਆ ਜਾਂਦੇ ਨੇ ਤੇ ਉਹ ਜੋ ਬਲੱਡ ਮਨੀ ਅਸੀਂ ਹਸਪੀਟਲ ਤੱਕ ਪਹੁੰਚਾ ਦਿੰਦੇ ਹਾਂ ਤੇ ਉਹ ਬਲੱਡ ਜਿਹੜਾ ਜੋ ਅੱਜ ਇੱਥੇ ਸਾਰੇ ਰਲ ਮਿਲ ਕੇ ਅਸੀਂ ਡੋਨੇਟ ਕਰ ਰਹੇ ਹਾਂ, ਉਹ ਬਲੱਡ ਇੱਕ ਇੱਕ ਬੂੰਦ ਲੋੜਵੰਦਾਂ ਦੇ ਕੰਮ ਆਉਂਦਾ ਹੈ।
ਸਰ, ਟੋਟਲੀ ਫ੍ਰੀ ਦਿੱਤਾ ਜਾਂਦਾ ਵਾ?
ਹਾਂਜੀ, ਬਿਲਕੁਲ।
ਚਾਰਜਸ ਤਾਂ ਨਹੀਂ ਹੁੰਦੇ?
ਨਹੀਂ, ਲਾਈਫ ਲਾਈਨ ਫਾਊਂਡੇਸ਼ਨ ਇਹ ਪੂਰਾ ਸਹਿਯੋਗ ਸੇਵਾ ਕਾਰਜ ਹੈ। ਜੋ ਵੀ ਹਸਪੀਟਲ ਵੱਲੋਂ ਜੋ ਬਲੱਡ ਡੋਨੇਟ ਕਰਨ ਪੇਸ਼ੈਂਟ ਕਰਦੇ ਨੇ, ਉਸ ਤੋਂ ਬਾਅਦ ਜੋ ਉਹਨਾਂ ਦੀ ਟੈਸਟਿੰਗ ਹੁੰਦੀ ਹੈ, ਹਰ ਬਲੱਡ ਜਿਹੜਾ ਰੈਗੂਲਰ ਟੈਸਟ ਹੁੰਦਾ ਹੈ, ਇਸ ਜਿਹਨੇ ਵੀ ਡੋਨੇਟ ਕੀਤਾ ਹੈ ਉਹਦੇ ਸਾਰੇ ਬੋਡੀ ਦੇ ਟੈਸਟ ਬਲੱਡ ਦੇ ਰਾਹੀਂ ਹੁੰਦੇ ਨੇ ਵੀ ਉਸ ਪੇਸ਼ੈਂਟ ਨੂੰ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ। ਉਹ ਸਾਰੇ ਜਿਹੜੇ ਟੈਸਟ ਕੀਤੇ ਜਾਂਦੇ ਹਸਪੀਟਲ ਵੱਲੋਂ ਕੀਤੇ ਜਾਂਦੇ ਨੇ ਤੇ ਉਹ ਉਸ ਮੌਕੇ ਤੇ ਜੋ ਹਸਪੀਟਲ ਵਾਲੇ ਟੈਸਟਿੰਗ ਕਰਦਾ ਹੈ, ਉਹ ਚਾਰਜਿਸ ਜਿਹੜੇ ਲੋੜਵੰਦ ਤੋਂ ਲਿੱਤੇ ਜਾਂਦੇ ਨੇ। ਪਰ ਲਾਈਫ ਲਾਈਨ ਫਾਊਂਡੇਸ਼ਨ ਦਾ ਇਹ ਵੀ ਉਪਰਾਲਾ ਹੈ, ਜਿਹੜਾ ਉਹ ਪੇਸ਼ੈਂਟ ਨਹੀਂ ਦੇ ਪਾਉਂਦਾ ਤੇ ਅਸੀਂ ਉਹਨਾਂ ਨੂੰ ਫ੍ਰੀ ਆਫ ਕੋਸਟ we provide ਕਰਾ ਦਿੰਦੇ ਹਾਂ। ਉਹ ਜਿਹੜੀ ਸੇਵਾ ਹੈ ਉਹ ਵੀ ਲਾਈਫ ਲਾਈਨ ਫਾਊਂਡੇਸ਼ਨ ਆਪਣੇ ਵੱਲੋਂ ਪੂਰਤੀ ਕਰਦੀ ਹੈ, ਜੋ ਲੋੜਵੰਦ ਪਰਿਵਾਰ ਬਲੱਡ ਉਸ ਟਾਈਮ ਟੈਸਟਿੰਗ ਦੇ ਪੈਸੇ ਵੀ ਨਹੀਂ ਦੇ ਸਕਦਾ।
ਸਰ, ਕਿੰਨੇ ਕੁ ਡੋਨਰ ਹੁਣ ਦੇ ਚੁੱਕੇ ਨੇ ਤੇ ਕਿੰਨੀ ਕੁ ਉਮੀਦ ਹੈ?
ਇਸ ਟਾਈਮ ਜੋ ਲਗਭਗ 1 ਵਜੇ ਦਾ ਟਾਈਮ ਹੈ, 10 ਵਜੇ 10:30 ਵਜੇ ਕੈਂਪ ਸ਼ੁਰੂ ਹੋਇਆ ਸੀ। ਮੈਨੂੰ ਬੜੀ ਖੁਸ਼ੀ ਹੋ ਰਹੀ ਹੈ, 150 ਤੋਂ ਵੱਧ ਬਲੱਡ ਡੋਨਰ ਆ ਕੇ ਡੋਨੇਟ ਕਰ ਚੁੱਕਾ ਹੈ। ਸਾਨੂੰ ਪੂਰਾ ਮਾਣ ਹੈ ਵੀ ਜੋ ਇਸ ਟਾਈਮ ਇਸ ਰਸ਼ ਲੱਗ ਚੁੱਕਾ ਹੈ ਔਰ ਤੁਸੀਂ ਪਿੱਛੇ ਦੇਖੋ ਬਲੱਡ ਡੋਨਰਸ ਜਿਹੜੇ ਵੇਟਿੰਗ ਕਰ ਰਹੇ ਨੇ ਔਰ ਲਗਾਤਾਰ ਉੱਪਰ ਆ ਰਹੇ ਨੇ ਤੇ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ। ਇਹ ਜੋ ਚਾਰ ਸਾਹਿਬਜ਼ਾਦਿਆਂ ਨੂੰ ਸਮਰਪਿਤ ਅਸੀਂ ਆਪਣਾ ਇੱਕ, ਮੈਂ ਕਹਿਣਾ ਚਾਹਾਂਗਾ, ਅਸੀਂ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਜੋ ਅਸੀਂ ਕਾਰਜ ਕਰ ਰਹੇ ਹਾਂ, ਇਹ ਸਾਨੂੰ ਉਹਨਾਂ ਦੇ ਵੱਲੋਂ ਬਹੁਤ ਵੱਡਾ ਅਸੀਸ ਮਿਲ ਰਹੀ ਹੈ ਵੀ ਸਾਡੇ ਬਾਬੇ ਨੇ, ਸਾਡੇ ਗੁਰੂ ਸਾਹਿਬ ਦੇ ਜਿਹੜੀ ਉਹਨਾਂ ਨੇ ਆਪਣਾ ਜੀਵਨ ਜੀਆ ਜਿਸ ਤਰੀਕੇ ਨੇ, ਉਹ ਸਾਨੂੰ ਇੱਕ ਤਰ੍ਹਾਂ ਅਸੀਸ ਦੇ ਰਹੇ ਨੇ ਵੀ ਜਾਓ, ਜੋ ਤੁਸੀਂ ਉਸ ਪ੍ਰਮਾਤਮਾ ਦੀ ਯਾਦ ਵਿੱਚ ਜੋ ਕਾਰਜ ਕਰ ਰਹੇ ਹੋ, ਉਹ ਤੁਹਾਨੂੰ ਇਹਦੇ ਬਦਲੇ ਬਹੁਤ ਸਾਰੇ ਸੁੱਖ ਮਿਲਣੇ ਹੀ ਲਾਜ਼ਮੀ ਨੇ।
ਸਰ, ਇਸੇ ਤਰ੍ਹਾਂ ਲਗਾਇਆ ਜਾਊਗਾ ਬਲੱਡ ਕੈਂਪ ਅੱਗੋਂ ਵੀ?
ਬਸ ਉੱਪਰ ਵਾਲੇ ਦੀ ਕਿਰਪਾ ਰਵੇ ਤੇ ਇਹ ਸਾਰਿਆਂ ਦੀ ਟੀਮ ਦਾ ਸਹਿਯੋਗ ਰਵੇ, ਰਹਿੰਦੇ ਸਵਾਸਾਂ ਤੱਕ ਇਹ ਬਲੱਡ ਡੋਨੇਸ਼ਨ ਚੱਲਦਾ ਰਹੇਗਾ। Thank you so much.
ਹਾਂਜੀ, ਰੋਣੇ ਜੀ। ਭਾਜੀ, ਕੀ ਨਾਮ ਹੈ?
ਮੇਰਾ ਨਾਮ ਭਵਿਕ ਜੈਨ ਹੈ।
ਪਹਿਲੀ ਵਾਰ ਬਲੱਡ ਕੈਂਪ ਜੇ ਡੋਨੇਟ ਕੀਤਾ ਤੁਸੀਂ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਹੈ। ਚਾਰ ਸਾਹਿਬਜ਼ਾਦੇ ਦੀ ਸ਼ਹੀਦੀ ਦੇ ਕੀ ਕਹਿੰਦੇ ਲਾਈਫ ਲਾਈਨ ਫਾਊਂਡੇਸ਼ਨ ਨੇ ਬਲੱਡ ਡੋਨੇਸ਼ਨ ਕੈਂਪ ਜਿਹੜਾ ਆਰਗੇਨਾਈਜ਼ ਕੀਤਾ ਹੈ। ਮਨ ਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਆਪਾਂ ਕੀ ਕਹਿੰਦੇ ਚਾਰ ਸਾਹਿਬਜ਼ਾਦੇ ਦੀ ਸ਼ਹੀਦੀ ਦੇ ਲਈ ਆਪਣਾ ਇੰਨਾ ਪੁੰਨ ਦਾ ਕੰਮ ਕਰ ਰਹੇ ਹਾਂ। ਇਹ ਸਾਡਾ ਖੂਨ ਕਿਸੇ ਲੋੜਵੰਦ ਨੂੰ ਕੰਮ ਆਊਗਾ। ਇਹ ਉਮੀਦ ਹੈ ਕਿ ਲਾਈਫ ਲਾਈਨ ਫਾਊਂਡੇਸ਼ਨ ਦੇ ਥਰੂ ਹੀ ਜਿਹੜਾ ਵੀ ਨੀਡੀ ਪਰਸਨ ਹੋਊਗਾ, ਉਹਦੇ ਇਲਾਜ ਲਈ ਕੀ ਕਹਿੰਦੇ ਸਾਡਾ ਖੂਨ ਯੂਜ਼ ਹੋ ਜਾਊਗਾ ਤੇ ਚਾਰ ਸਾਹਿਬਜ਼ਾਦੇ ਦੀ ਸ਼ਹੀਦੀ ਦੇ ਵਿੱਚ ਸਾਡਾ ਵੀ ਕੋਈ ਯੋਗਦਾਨ ਰਹੂਗਾ।
ਕੀ ਮੈਸੇਜ ਹੋਵੇਗਾ ਲੁਧਿਆਣਾ ਵਾਸੀਆਂ ਨੂੰ?
ਸਾਰਿਆਂ ਨੂੰ ਮੈਸੇਜ ਆਹੀ ਹੈ ਕਿ ਆਪਣਾ ਗਰੀਬਾਂ ਦੀ ਸੇਵਾ ਕਰੋ, ਜਿਵੇਂ ਲਾਈਫ ਲਾਈਨ ਫਾਊਂਡੇਸ਼ਨ ਹੈਗੀ ਹੈ, ਇਹ ਕਹਿੰਦੇ ਗਰੀਬਾਂ ਲਈ ਇੰਨਾ ਕੁਝ ਕਰ ਰਹੀ ਹੈ ਤੇ ਤੁਸੀਂ ਵੀ ਆਪਣੀ ਜਿੰਨੀ ਤੁਹਾਡੀ ਹੋ ਸਕਦੀ ਹੈ, ਸ਼ਰਧਾ ਹੋ ਸਕਦੀ ਹੈ, ਜਿੰਨਾ ਵੀ ਹੋ ਸਕਦਾ ਤੁਹਾਡੇ ਤੋਂ, ਤੁਸੀਂ ਵੱਧ ਤੋਂ ਵੱਧ ਗਰੀਬਾਂ ਦੀ ਸੇਵਾ ਕਰੋ ਤੇ ਬਲੱਡ ਡੋਨੇਟ ਹਰ ਕਿਸੇ ਨੂੰ ਜ਼ਰੂਰ ਨਾ ਜ਼ਰੂਰ ਕਰਨਾ ਚਾਹੀਦਾ, ਸਾਲ 'ਚ ਇੱਕ ਵਾਰੀ ਕਰਨਾ ਚਾਹੀਦਾ।
ਭਾਜੀ, ਕੀ ਨਾਮ, ਕੀ ਕਹਿਣਾ ਚਾਹੁੰਦੇ ਸਰ, ਅੱਜ ਕਿਹੜੀ ਜਗ੍ਹਾ ਜਿਹੜਾ ਤੁਸੀਂ ਬਲੱਡ ਕੈਂਪ ਲਗਾਇਆ ਜੀ?
ਹਾਂਜੀ, ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਲਾਈਫ ਲਾਈਨ ਫਾਊਂਡੇਸ਼ਨ ਵੱਲੋਂ 26ਵਾਂ ਬਲੱਡ ਡੋਨੇਸ਼ਨ ਕੈਂਪ ਤੇ ਮੈਡੀਕਲ ਕੈਂਪ ਲਗਾਇਆ ਗਿਆ ਹੈ।
ਜਿਸ ਵਿੱਚ ਹੁਣ ਤੱਕ ਲਗਭਗ ਸਾਡੇ ਕੋਲ 150 ਡੋਨਰ ਆ ਚੁੱਕੇ ਹੈ। ਤੇ ਇਸ ਕੈਂਪ ਦੀ ਮੈਂ ਖਾਸੀਅਤ ਦੱਸਾਂ, ਜਿਹੜਾ ਯੂਥ ਹੈ, ਜਿਹੜਾ ਅਸੀਂ ਫਰਵਰੀ ਕ੍ਰਿਕਟ ਟੂਰਨਾਮੈਂਟ ਲਗਾਉਣਾ ਹੈ, ਉਹ ਇੱਥੇ ਬਲੱਡ ਡੋਨੇਟ ਕਰੇਗਾ ਤੇ ਖੇਡ ਸਕੇਗਾ।
ਕੀ ਬਾਤ ਹੈ!
ਤੇ ਮਤਲਬ ਅਸੀਂ ਕ੍ਰਾਈਟੇਰੀਆ ਲਗਾਇਆ ਕਿ ਪਹਿਲੇ ਬਲੱਡ ਡੋਨੇਟ ਕਰੋ, ਤੇ ਸਾਡੇ ਕੋਲ ਫਸਟ ਟਾਈਮ ਡੋਨਰ ਬਹੁਤ ਜ਼ਿਆਦਾ, ਤੁਸੀਂ ਦੇਖੋਗੇ ਤਾਂ ਬਹੁਤ ਜ਼ਿਆਦਾ ਆਏ ਹੈ।
ਕਦੋਂ ਟੂਰਨਾਮੈਂਟ ਕਰਵਾ ਰਹੇ ਸਰ?
ਟੂਰਨਾਮੈਂਟ ਅਸੀਂ ਫਰਵਰੀ 20 ਤੋਂ ਕਰਾ ਰਹੇ ਹਾਂ ਜੀ।
ਓਕੇ ਜੀ।
ਹਾਂਜੀ।
ਤੇ ਸਰ, ਕੀ ਲੋਕ ਲੁਧਿਆਣਾ ਵਾਸੀਆਂ ਨੂੰ ਖਾਸ ਮੈਸੇਜ ਦੇਣਾ ਚਾਹੁੰਦੇ ਹੋ? ਜਿਹੜੇ ਬਲੱਡ ਦੇਣ ਤੋਂ ਵੀ ਡਰਦੇ ਆ, ਉਹਦਾ ਵੀ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਬਲੱਡ ਜੀ ਦੇਖੋ, ਅਸੀਂ ਕੋਈ ਵੀ ਕੰਮ ਹੈ ਪੈਸੇ ਨਾਲ ਕਰ ਸਕਦੇ ਹਾਂ, ਪਰ ਬਲੱਡ ਇੱਕ ਇੱਦਾਂ ਦੀ ਚੀਜ਼ ਹੈ ਜਿਹੜਾ ਇਨਸਾਨ ਇਨਸਾਨ ਦੇ ਕੰਮ ਆਉਂਦਾ ਹੈ। ਤੇ ਪਹਿਲੇ ਦੇ ਮੁਕਾਬਲੇ, ਜਿੱਦਾਂ ਕਿ ਅਸੀਂ ਤੁਹਾਨੂੰ ਦੱਸਿਆ, 26ਵਾਂ ਬਲੱਡ ਡੋਨੇਸ਼ਨ ਕੈਂਪ ਹੈ ਤੇ ਹੁਣ ਤਾਂ 300, 400, 500 ਯੂਨਿਟ ਸਾਡੇ ਹੋ ਜਾਂਦੇ ਆ। ਸ਼ੁਰੂ ਵਿੱਚ ਬਹੁਤ ਝਾਕਾ ਸੀਗਾ ਲੋਕਾਂ ਨੂੰ, ਹੁਣ ਝਾਕਾ ਖੁੱਲ ਰਿਹਾ ਹੈ।
ਜੀ।
ਹਾਂਜੀ।
ਕਿੱਥੋਂ ਕਿੱਥੋਂ ਲੋਕ ਆ ਰਹੇ ਜੀ?
ਲੋਕੀ ਵੀ ਦੂਰੋਂ ਦੂਰੋਂ ਆ ਰਹੇ ਜੀ। ਤੁਹਾਨੂੰ ਜਿੱਦਾਂ ਦੱਸਿਆ, ਕ੍ਰਿਕਟ ਟੂਰਨਾਮੈਂਟ, ਲੁਧਿਆਣੇ ਸ਼ਹਿਰ ਦੇ ਕੋਨੇ-ਕੋਨੇ ਤੋਂ ਬੰਦੇ ਆ ਰਹੇ ਹੈ।
ਜੀ।
ਯਮੁਨਾ ਨਗਰ ਤੋਂ ਵੀ ਸਾਨੂੰ ਸਪੈਸ਼ਲ ਕੈਂਪ ਵਿੱਚ ਬੰਦੇ ਆਏ ਹੈ।
ਕੀ ਬਾਤ ਹੈ!
ਹਾਂਜੀ।
ਜਿਹੜਾ ਡੋਨੇਟ ਕਰੂਗਾ, ਉਹਨੂੰ ਟੂਰਨਾਮੈਂਟ ਦੀ ਐਂਟਰੀ ਦਿੱਤੀ ਜਾਊਗੀ?
ਬਿਲਕੁਲ ਬਿਲਕੁਲ ਜੀ।
ਕਿਹੜੀ ਜਗ੍ਹਾ ਕਰਵਾਓਗੇ ਸਰ?
ਟੂਰਨਾਮੈਂਟ ਸਾਡਾ ਜੀ ਲਾਸਟ ਟਾਈਮ ਗਵਰਨਮੈਂਟ ਕਾਲਜ ਵੀ ਹੋਇਆ ਸੀਗਾ, ਜੱਸੀਆਂ ਕਾਲਜ ਵੀ ਹੋਇਆ ਸੀਗਾ, ਠੀਕ ਹੈ। ਉਹ ਅਸੀਂ ਡਿਸਾਈਡ ਕਰ ਲਵਾਂਗੇ, ਸਾਡੀ ਟੀਮ ਡਿਸਾਈਡ ਕਰੇਗੀ।
ਠੀਕ।